ਉਪਭੋਗਤਾਵਾਂ ਨੂੰ ਤੜਾਤੜ ਮੁਫਤ ਇੰਟਰਨੈਟ ਅਤੇ ਮੁਫਤ ਵੌਇਸ ਕਾਲ ਦੀ ਸਹੂਲਤ ਦੇ ਕੇ ਟੈਲੀਕਾਮ ਕੰਪਨੀ Jio ਕਾਨੂੰਨੀ ਪੇਚਾਂ ਵਿੱਚ ਫਸ ਗਈ ਹੈ। Jio ਖਿਲਾਫ ਮੋਬਾਈਲ ਸਰਵਿਸ ਪ੍ਰੋਵਾਈਡਰ ਵੋਡਾਫੋਨ ਵੱਲੋਂ ਪਾਈ Petition ਤੇ ਦਿੱਲੀ ਹਾਈ ਕੋਰਟ ਵਿੱਚ ਅੱਜ ਸੁਣਵਾਈ ਹੋਣੀ ਹੈ। ਵੋਡਾਫੋਨ ਨੇ ਰਿਲਾਇੰਸ Jio ਦੇ ਫ੍ਰੀ ਵੌਇਸ ਕਾਲ ਆਫਰ ਖਿਲਾਫ ਦਿੱਲੀ ਹਾਈ ਕੋਰਟ 'ਚ Petition ਦਾਇਰ ਕੀਤੀ ਹੈ। ਵੋਡਾਫੋਨ ਦਾ ਕਹਿਣਾ ਹੈ ਕਿ ਰਿਲਾਇੰਸ Jio ਉਪਭੋਗਤਾਵਾਂ ਨੂੰ 31 ਮਾਰਚ ਤੱਕ ਜੋ ਸਰਵਿਸ ਫ੍ਰੀ ਦੇ ਰਿਹਾ ਹੈ, ਉਹ ਟਰਾਈ ਦੇ ਨਿਯਮਾਂ ਦੇ ਖਿਲਾਫ ਹੈ। ਟਰਾਈ ਦੇ ਨਿਯਮਾਂ ਮੁਤਾਬਿਕ ਕੋਈ ਵੀ ਸਰਵਿਸ ਪ੍ਰੋਵਾਈਡਰ 90 ਦਿਨਾਂ ਤੋਂ ਜ਼ਿਆਦਾ ਫ੍ਰੀ ਸਰਵਿਸ ਨਹੀਂ ਦੇ ਸਕਦਾ, ਜਦਕਿ ਰਿਲਾਇੰਸ Jio ਦੀ ਫ੍ਰੀ ਸਰਵਿਸ 90 ਦਿਨਾਂ ਤੋਂ ਬਾਅਦ ਵੀ ਜਾਰੀ ਹੈ। ਵੋਡਾਫੋਨ ਨੇ ਮੰਗ ਕੀਤੀ ਹੈ ਕਿ ਅਦਾਲਤ ਟਰਾਈ ਯਾਨੀ ਟੈਲੀਕਾਮ ਅਥਾਰਟੀ ਆਫ ਇੰਡੀਆ ਨੂੰ ਨਿਰਦੇਸ਼ ਦੇਵੇ ਕਿ ਉਹ ਇਸ ਮਾਮਲੇ 'ਚ ਆਪਣੇ ਆਦੇਸ਼ ਤੇ ਅਮਲ ਕਰਨ ਅਤੇ ਰਿਲਾਇੰਸ Jio ਦੀ ਫ੍ਰੀ ਸਰਵਿਸ ਤੇ ਰੋਕ ਲਗਾਉਣ। ਰਿਲਾਇੰਸ ਨੇ 31 ਮਾਰਚ ਤੱਕ ਮੁਫਤ ਇੰਟਰਨੈਟ ਅਤੇ ਵੌਇਸ ਕਾਲ ਦੀ ਸਹੂਲਤ ਦਿੱਤੀ ਸੀ। 1 ਅਪ੍ਰੈਲ ਤੋਂ ਬਾਅਦ ਵੀ Jio ਨੇ ਪ੍ਰਾਈਮ ਉਪਭੋਗਤਾਵਾਂ ਲਈ ਮੁਫਤ ਕਾਲਿੰਗ ਦੀ ਸਹੂਲਤ ਜਾਰੀ ਰੱਖੀ ਹੈ, ਪਰ ਇੰਟਰਨੈਟ ਲਈ 303 ਰੁਪਏ ਪ੍ਰਤੀ ਮਹੀਨਾ ਦੇਣੇ ਪੈਣਗੇ। ਪ੍ਰਾਈਮ ਉਪਭੋਗਤਾ 99 ਰੁਪਏ ਪ੍ਰਤੀ ਸਾਲ ਦੇ ਕੇ ਇਹ ਸਹੂਲਤਾਂ ਲੈ ਸਕਣਗੇ।